ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਭਿੰਡਰ ਕਲਾਂ ਦੇ ਵਿੱਚ। ਭਿੰਡਰ ਕਲਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ, ਤੇ ਇਹ ਪਿੰਡ ਇੱਕ ਵੱਡਾ ਪਿੰਡ ਰਹਿ ਜਾਂਦਾ ਵਾ ਮੋਗੇ ਜ਼ਿਲ੍ਹੇ ਦਾ ਮਿੱਤਰੋ। ਤੇ ਜਲਾਲਾਬਾਦ ਤੋਂ ਸਿੱਧੀ ਸੜਕ ਆ ਜਿਹੜੀ ਉਹ ਭਿੰਡਰ ਕਲਾਂ ਪਿੰਡ ਦੇ ਵਿੱਚ ਆਉਂਦੀ ਆ, ਤੇ ਭਿੰਡਰ ਕਲਾਂ ਪਿੰਡ ਦੇ ਵਿੱਚ ਟਿੱਬੀ ਵਾਲੀ ਧਰਮਸ਼ਾਲਾ ਦੇ ਕੋਲੇ ਬਿਲਕੁਲ ਬਾਈ ਦਾ ਘਰ ਆ। ਜਰਸੀ ਦੇ ਨਾਲ ਕ੍ਰਾਸ ਅੰਗ ਦੀ ਗਾਂ ਤੁਹਾਨੂੰ ਵਿਖਾਉਣੀ ਆ, ਸੂਈ ਸਵਾਈ ਚੰਗੇ ਦੁੱਧ ਦੀ ਮਾਲਕਣ, ਕਿੰਨੇ ਦਿਨ ਹੋ ਗਏ ਸੂਈ ਨੂੰ, ਕਿੰਨਾ ਦੁੱਧ ਤਿਆਰ ਆ, ਆਓ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਵੱਡੇ ਬਾਈ?
ਠੀਕ ਠਾਕ ਆ ਜੀ, ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਵੀਰੇ?
ਸਾਰੇ ਵਧੀਆ, ਚੜ੍ਹਦੀ ਕਲਾ ਜੀ।
ਚਲੋ ਸ਼ੁਕਰ ਆ। ਵੱਡੇ ਬਾਈ ਇੱਕ ਵਾਰੀ ਨਾਮ ਦੱਸ ਦਈਏ।
ਨਾਮ ਤਜਿੰਦਰ ਸਿੰਘ ਹੈ ਜੀ।
ਜੀ, ਤੇ ਐਡਰੈਸ ਘਰ ਦਾ ਤਾਂ ਆਪਣਾ ਟਿੱਬੀ ਵਾਲੀ ਧਰਮਸ਼ਾਲਾ ਦੇ ਕੋਲੇ ਹਨਾ?
ਨਾਲ ਜੀ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ ਜੀ।
ਠੀਕ ਆ ਵੀਰੇ। ਤੇ ਵੱਡੇ ਬਾਈ ਫਿਰ ਇਹ ਗਾਂ ਆ ਜਿਹੜੀ ਆਪਣੀ ਕਦੋਂ ਦੀ ਸੂਈ ਹੋਈ ਆ?
ਇਹਨੂੰ 3 ਤੋਂ 3.5 ਮਹੀਨੇ ਹੋ ਗਏ ਜੀ ਸੂਈ ਨੂੰ।
ਸੂਈ ਨੂੰ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਆ ਵੀਰੇ ਹੁਣ?
18 ਤੋਂ 19 ਕਿਲੋ ਦੁੱਧ ਹੈਗਾ ਜੀ ਇਹਦੇ ਥੱਲੇ ਇਸ ਟਾਈਮ।
18 ਤੋਂ 19 ਕਿਲੋ ਦੁੱਧ ਹੁਣ ਹਾਜ਼ਰ ਆ।
ਜੀ ਜੀ।
ਤੇ ਚਵਾਈ ਕਿਵੇਂ ਲੱਗੀ ਆ ਵੀਰੇ?
ਚਵਾਈ ਬਹੁਤ ਵਧੀਆ ਜੀ।
ਠੀਕ ਆ ਵੀਰੇ।
ਹਾਂਜੀ।
ਤੇ ਕੋਈ ਵੀ ਭਰਾ ਚੋ ਕੇ ਜਾ ਸਕਦਾ? ਓਕੇ ਆ।
ਚੋ ਕੇ ਲਿਜਾ ਸਕਦਾ ਕੋਈ, ਭਾਵੇਂ ਐ ਮੰਗਾ ਲੇ, ਦੁੱਧ 18 ਕਿਲੋ ਪਲੱਸ ਹੋਊਗਾ, 18 ਹੋਊਗਾ, 18 ਤੋਂ ਘੱਟ ਨਹੀਂ ਹੋਊਗਾ, ਆਪਣੀ ਗਾਰੰਟੀ ਹੋਊਗੀ ਦੁੱਧ ਦੀ।
ਠੀਕ ਆ ਵੀਰੇ, ਠੀਕ ਆ ਵੱਡੇ ਬਾਈ।
ਹਾਂਜੀ।
ਤੇ ਉਂਝ ਚੋਣ ਚਾਣ ਨੂੰ ਠੰਡੀ ਆ ਬਾਈ?
ਠੰਡੀ ਆ ਬਾਈ, ਆਪਾਂ ਘਰੇ ਚੋਨੇ, ਕੋਈ ਚੋਈ ਜਾਵੇ, ਕੋਈ ਚੱਕਰ ਨਹੀਂਗਾ।
ਵੀ ਕੋਈ ਨਿੰਦ ਵਿਚਾਰ ਨਹੀਂ।
ਨਾ ਨਾ ਨਾ।
ਠੀਕ ਆ। ਤੇ ਰੇਟ ਕੀ ਰਹੂਗਾ ਵੀਰੇ ਇਹਦਾ?
ਰੇਟ ਦਾ ਬਾਈ 52,000 ਰੁਪਈਆ ਰੱਖਦੇ ਆ।
52,000 ਰੁਪਿਆ ਮੁੱਲ ਮਾਨਤਾਨ ਇਹਦੇ ਵਿੱਚੋਂ ਵੱਡੇ ਬਾਈ?
ਹਾਂਜੀ। ਮਾਣ ਤਾਣ ਕਰ ਦਿਆਂਗੇ, ਬਸ ਜਾਇਜ਼ ਜਿਹਾ ਰੇਟ ਹੀ ਕੀਤਾ ਉਹ ਦੁੱਧ ਦੇ ਹਿਸਾਬ ਨਾਲ।
ਠੀਕ ਆ ਵੀਰੇ। ਤੋਰੀ ਬਾਈ ਕੱਢੀ ਬਾਹਰ।
ਤੇ 3 ਦਿਨ ਹੋ ਗਏ ਇਹਦੇ ਸਟ੍ਰਾਅ ਭਰੇ ਨੂੰ, ਉਹ ਟੀਕਾ ਇਹਦੇ ਤੁਹਾਨੂੰ ਸਟ੍ਰਾਅ ਫੜਾਇਆ ਮੈਂ,
ਕਿੰਨਾ ਦਿਨ ਹੋ ਗਏ ਟੀਕਾ ਇਹਨੂੰ ਭਰਿਆ ਹੋਇਆ ਜਿਹੜਾ ਉਹ ਮੈਂ ਦੱਸ ਦਿੰਦਾ ਤੁਹਾਨੂੰ। ਕਿੰਨਾ ਦਿਨ ਹੋ ਗਏ ਬਾਈ?
ਹੈਲੀਕੇਟ ਦਾ ਭਰਿਆ ਜਰਸੀ ਦਾ ਇਹਦੇ।
ਠੀਕ ਆ ਬਾਈ, ਠੀਕ ਆ, ਓਕੇ।
3 ਦਿਨ ਹੋ ਗਏ ਆ ਭਰੇ ਨੂੰ।
ਠੀਕ ਆ ਬਾਈ।
ਹਾਂ
ਆ ਸੀਮਨ ਹੈਗਾ, ਇਹ ਤਾਂ ਸਟਰਾ ਸਾਂਭ ਕੇ ਰੱਖ ਲਈ ਦੇ ਦੀ।
ਹਾਂਜੀ ਹਾਂਜੀ।
ਲੈ ਵੀ ਮਿੱਤਰੋ, 18-19 ਕਿਲੋ ਦੁੱਧ ਇਹਦੇ ਥੱਲੇ ਤਿਆਰ ਆ। 3 ਤੋਂ 3.5 ਮਹੀਨੇ ਇਹਨੂੰ ਸੂਈ ਨੂੰ ਹੋ ਗਿਆ। AI ਇਹਦੀ ਹੋ ਗਈ ਆ ਕਰਮ ਵਾਲੀ ਦੀ ਮਿੱਤਰੋ। ਟੀਕਾ ਬਾਈ ਨੇ ਭਰਵਾ ਦਿੱਤਾ ਵਾ। ਚਵਾਈ ਵੱਲੋਂ, ਥਣ ਲੇਵੇ ਦੀ ਕੁਆਲਿਟੀ ਵੱਲੋਂ ਜਿੰਨੀ ਹੈਗੀ ਕ੍ਰੋਸ ਅੰਗ ਦੇ ਵਿੱਚ ਥੋੜੀ ਜਿਹੀ ਪੈਂਦੀ ਆ। ਬਾਕੀ ਬਾਈ ਦੁੱਧ 18-19 ਕਿਲੋ ਬਾਈ ਜਾਂਦਾ, 18 ਕਿਲੋ ਤੋਂ ਬਾਹਰ-ਬਾਹਰ ਦੁੱਧ ਹਾਜ਼ਰ ਆ, ਤਿਆਰ ਆ। ਤੇ ਥਣ ਦਾ ਸਾਈਜ਼ ਚੰਗਾ ਵਾ, ਭਲੀ ਮਾਨਸਾ, ਜਿਹੜਾ ਮਰਜ਼ੀ ਕੋਈ ਚੋਈ ਜਾਵੇ, ਨਿੰਦ ਵਿਚਾਰ ਨਹੀਂ ਬਾਈ ਹੁਣੀਆਂ ਦੇ। ਸਰੀਰਕ ਬਣਤਰ ਵੱਲੋਂ ਚੰਗੀ ਆ। 3 3.5 ਮਹੀਨੇ ਨੂੰ ਸੂਈ ਨੂੰ ਹੋ ਗਿਆ। ਦੁੱਧ ਇਹ ਬਣੀ ਨੂੰ ਕਿੰਨੇ ਦਿਨ ਦੱਸਿਆ ਸੀ ਵੀਰੇ ਨੂੰ?
3 ਦਿਨ ਹੋਏ ਆ ਜੀ ਟੀਕਾ ਭਰਾਏ ਨੂੰ।
ਤਿੰਨ ਦਿਨ ਹੀ ਹੋਇਆ।
ਹਾਂਜੀ ਹਾਂਜੀ।
3 ਦਿਨ ਹੋਇਆ ਬਾਈ। ਟੀਕਾ ਬਾਈ ਨੇ ਭਰਾ ਦਿੱਤਾ ਵਾ, ਚੰਗਾ ਸੀਮਨ ਰਖਵਾਇਆ ਹੋਇਆ ਵਾ ਵੀਰੇ।
ਸਟ੍ਰਾਅ ਦਿਖਾ ਦਈਏ ਵੀਡੀਓ 'ਚ, ਸਟ੍ਰਾਅ ਆਪਣੇ ਕੋਲ ਆ।
ਆ ਦਿਖਾ ਦੀ ਮਾੜਾ ਜਿਹਾ ਸੀਮਨ ਆ ਜਿਹੜਾ, ਇਹ ਵੀ ਤੁਹਾਨੂੰ ਮੈਂ ਵਿਖਾ ਦਿੰਦਾ, ਬਾਈ ਨੇ ਚੰਗਾ ਭਰਵਾਇਆ ਹੋਇਆ ਵਾ ਇਹਨੂੰ। ਰੇਟ ਇਹਦਾ 52,000 ਰੁਪਈਆ ਵਾ। ਸੂਆ ਇਹ ਕਿੰਨਵਾਂ ਸੂਈ ਸੀ ਬਾਈ ਐਤਕੀ?
ਸੂਆ ਬਾਈ ਇਹ ਤੀਜਾ ਸੂਈ, ਆਪਣੇ ਘਰ ਦੀ ਵਹਿੜ ਆ।
ਠੀਕ ਆ, ਘਰ ਦੀ ਵੈੜ ਆ ਬਾਈ ਦੀ, ਤੀਜਾ ਸੂਆ ਸੂਈ ਆ ਬਾਈ।
ਹਾਂਜੀ ਹਾਂਜੀ।
ਗੱਲਬਾਤ ਲਈ ਬਾਈ ਦਾ ਨੰਬਰ ਲੈ ਲੈਂਦੇ ਆ ਵੀਰੇ, ਨੰਬਰ ਦਈ ਕਿਰਾਂ ਦੀ ਜੀ।
96535 42096।
96535 42096 ਇਸ ਨੰਬਰ ਤੇ ਕਰਨੀ ਆ ਤੇ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ।
ਹਾਂਜੀ। 96। ਹਾਂਜੀ।
ਤੇ ਆ ਬਾਈ ਜਿਹੜੀ ਗਾਂ ਆ ਤੁਹਾਨੂੰ ਸਾਰੀ ਡਿਟੇਲ ਲੈਤੀ ਆ। ਗੱਲਬਾਤ ਲਈ ਨੰਬਰ ਨੋਟ ਕਰ ਲਓ, ਸਕਰੀਨ ਤੇ ਵੀ ਲੱਗਾ ਹੋਇਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ। ਜਿਉਂਦੇ ਰਹੋ। ਕੈਮਰਾਮੈਨ।